ਟੀਮ ਸਾਰੀ ਐਕਟਿਵ ਕੀਤੀ ਗਈ, ਸਾਰੇ ਸੇਵਾਦਾਰਾਂ ਨੂੰ ਮੈਸੇਜ ਲਾਏ ਗਏ। ਲਗਭਗ 1 ਵਜੇ ਤੋਂ 2:30 ਵਜੇ ਦੇ ਵਿੱਚ ਵਿੱਚ ਸਾਰੇ ਸੇਵਾਦਾਰ ਪਹੁੰਚ ਕੇ ਰਾਹਤ ਕਾਰਜ ਸ਼ੁਰੂ ਕੀਤੇ ਗਏ। ਲਗਭਗ 32 ਤੋਂ 34 ਬੋਡੀਆਂ, 34 ਬੋਡੀਆਂ ਇੱਥੋਂ ਇੰਜਰਡ ਸੀ ਜਿਹੜੇ, ਉਹ ਕੱਢੇ ਗਏ ਆ। ਬਹੁਤ ਦੁਖਦਾਈ ਗੱਲ ਹੈ ਜੀ। ਜੀਵ ਤਾਂ ਇੱਕ ਚਲਿਆ ਜਾਵੇ, ਉਹਦਾ ਬਹੁਤ ਦੁੱਖ ਹੁੰਦਾ ਹੈ। ਇਹ ਤਾਂ ਪੰਜ ਪਰਿਵਾਰਾਂ ਦੀ ਗੱਲ ਹੈ ਬਾਈ ਜੀ। ਕਮਾਉਣ ਵਾਲੇ ਸਾਰੇ ਮੈਨੂੰ ਲੱਗਦਾ ਜ਼ਿਆਦਾਤਰ ਪ੍ਰਵਾਸੀ ਵੀਰ ਸੀ ਇੱਥੇ। ਉਹ ਪੰਜ ਪਰਿਵਾਰ ਮੰਨੋ ਵੀ ਤੁਸੀਂ ਜਿਹੜੇ ਅੱਜ ਉਜੜੇ ਹੈ। ਬਹੁਤ ਇਹ ਬਾਈ ਜੀ, ਸਾਨੂੰ ਜਿਹੜੀ ਸਿੱਖਿਆ ਹੈ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਦਿੱਤੀ ਹੈ, ਉਸੇ ਦੀ ਅਸੀਂ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਬਣਾਈ ਹੈ, ਜਿਹੜੀ ਆ ਤੁਸੀਂ ਡਰੈਸ ਵੀ ਦੇਖ ਰਹੇ ਹੋ ਪੂਰੀ। ਇਹਦੇ ਅੰਡਰ ਅਸੀਂ ਸੇਵਾ ਕਰਦੇ ਹਾਂ ਬਾਈ ਜੀ। ਸਭ ਆਪਦੇ ਰਿਸਕ ਤੇ ਆਪਦੇ ਖਰਚਾ ਲਾ ਕੇ ਆਉਂਦੇ ਆ। ਆਪਦੀ ਟੀਮ ਸਾਰਿਆਂ ਨੇ ਆਪਦੀ ਬਣਾਈ ਹੋਈ ਹੈ।
ਸੌਦਾ ਮਾਨਵਤਾ ਭਲਾਈ ਦੇ ਕਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਅੱਗੇ ਰਹਿੰਦਾ ਹੈ। ਅੱਜ ਉਹੀ ਹਾਲਾਤ ਜਿਹੜੇ ਸਿੰਘੇਵਾਲੀ ਪਿੰਡ ਦੇ ਵਿੱਚ, ਜਿੱਥੇ ਕੈਸੇ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਬਲਾਸਟ ਹੋਇਆ ਸੀ, ਤਾਂ ਉੱਥੇ 85 ਮੈਂਬਰ ਕਮੇਟੀ, ਚਾਹੇ ਉਹ ਡੇਰਾ ਸੱਚਾ ਸੌਦਾ ਗ੍ਰੀਨੈਸ ਫੋਰਸ ਦੀ ਗੱਲ ਹੋਵੇ, ਤਾਂ ਮਾਨਵਤਾ ਭਲਾਈ ਦੇ ਕਾਰਿਆਂ ਦੇ ਵਿੱਚ ਜਿੱਥੇ ਲੋਕ ਮਲਬੇ ਦੇ ਥੱਲੇ ਆਏ ਸੀ, ਤਾਂ ਉੱਥੇ ਮਾਨਵਤਾ ਭਲਾਈ ਦੇ ਕਾਰਿਆਂ ਦੇ ਡੇਰਾ ਸੱਚਾ ਸੌਦਾ ਦੀ ਜਿਹੜੀ ਟੀਮ ਹੈ ਉਹ ਅੱਗੇ ਆਈ ਹੈ। ਤੇ ਮੇਰੇ ਨਾਲ ਡੇਰੇ ਦੇ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰ ਕਿ ਉਹਨਾਂ ਦਾ ਕਹਿਣਾ, ਕਿਸ ਤਰ੍ਹਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨਾਲ ਸਾਂਝੇ ਕਰ। ਤੰਨਾ ਸੁਕੂ ਤੇਰਾ ਯਾਰ।
ਦਾ ਦਾ ਵੀਰੇ।
ਕਿਵੇਂ ਦੇਖਦੇ ਹੋ ਅੱਜ ਜਿਹੜਾ ਇੱਥੇ ਹਾਦਸਾ ਹੋਇਆ, ਤੁਹਾਡੀ ਟੀਮ ਪਹੁੰਚੀ, ਉਸ ਨੂੰ ਕਿਵੇਂ ਦੇਖਦੇ ਹੋ?
ਬਾਈ ਜੀ, ਰਾਤ ਲਗਭਗ 1 ਵਜੇ ਸੂਚਨਾ ਮਿਲੀ ਸੀ ਪੰਜਾਬ ਦੇ ਜ਼ਿੰਮੇਵਾਰਾਂ ਤੋਂ। ਮੇਰਾ ਨਾਮ ਜਤਿੰਦਰਵੀਰ ਸਿੰਘ ਹੈ, 85 ਮੈਂਬਰ ਡੱਬਵਾਲੀ। ਸਾਨੂੰ ਪੰਜਾਬ ਦੇ ਜ਼ਿੰਮੇਵਾਰਾਂ ਤੋਂ ਸੂਚਨਾ ਮਿਲੀ ਵੀ ਕੋਈ ਧਮਾਕਾ ਹੋਇਆ, ਕੋਈ ਫੈਕਟਰੀ ਹੈ। ਇਹ ਆਪਣੇ ਪੰਜਾਬ ਦੇ ਏਰੀਏ ਦੇ ਵਿੱਚ ਸਿੰਘੀ ਵਾਲੇ ਪਿੰਡ ਦੇ ਵਿੱਚ ਪੈ ਜਾਂਦਾ ਇਹ ਏਰੀਆ। ਸਿੰਘੀ ਵਾਲੇ ਕੋਟਲੀ ਪਿੰਡ ਦਾ ਏਰੀਆ ਇਹ, ਇਹਦੇ ਵਿੱਚ ਲੱਗੀ ਸੀ। ਫਿਰ ਉੱਥੋਂ ਟੀਮ ਸਾਰੀ ਐਕਟਿਵ ਕੀਤੀ ਗਈ, ਸਾਰੇ ਸੇਵਾਦਾਰਾਂ ਨੂੰ ਮੈਸੇਜ ਲਾਏ ਗਏ। ਲਗਭਗ 1 ਵਜੇ ਤੋਂ 2:30 ਵਜੇ ਦੇ ਵਿੱਚ ਵਿੱਚ ਸਾਰੇ ਸੇਵਾਦਾਰ ਪਹੁੰਚ ਕੇ ਰਾਹਤ ਕਾਰਜ ਸ਼ੁਰੂ ਕੀਤੇ ਗਏ। ਲਗਭਗ 32 ਤੋਂ 34 ਬੋਡੀਆਂ, 34 ਬੋਡੀਆਂ ਇੱਥੋਂ ਇੰਜਰਡ ਸੀ ਜਿਹੜੇ, ਉਹ ਕੱਢੇ ਗਏ ਆ। ਦੋ ਦੋ ਰਾਤ ਕੱਢ ਲਈਆਂ ਸੀ ਡੈੱਡ ਬੋਡੀਜ਼ ਤੇ ਤਿੰਨ ਸਵੇਰ ਕੱਢੀਆਂ। ਟੋਟਲ ਪੰਜ ਡੈੱਡ ਬੋਡੀਜ਼ ਨਿਕਲੀਆਂ ਤੇ 10 ਵੈਸੇ ਘੱਟ ਜਿਹੜੇ ਇੰਜਰਡ ਹੈ ਉਹ ਹੈ ਬੰਦੇ।
ਜੀ।
ਲਗਭਗ 50 ਦੇ ਕਰੀਬ ਬੰਦੇ ਸੀ ਫੈਕਟਰੀ ਦੇ।
50 ਦੇ ਕਰੀਬ ਬੰਦੇ ਸੀ। ਇਹ ਨਹੀਂ ਲੱਗਦਾ ਪਿਆ ਕਿ ਛੋਟੀ ਜੀ ਜੇ ਕਿਸੇ ਪਿੰਡ ਦੇ ਵਿੱਚ ਕਹਿ ਸਕਦੇ, ਪਿੰਡ ਤੋਂ ਥੋੜਾ ਚਾਹੇ ਬਾਹਰ ਆ ਗਿਆ, ਪਰ ਐਡਾ ਵੱਡਾ ਹਾਦਸਾ ਹੋਣਾ ਕਿਤੇ ਨਾ ਕਿਤੇ ਇਹ ਦੁਖਦਾਈ ਹੈ।
ਬਹੁਤ ਦੁਖਦਾਈ ਗੱਲ ਹੈ ਜੀ। ਜੀਵ ਤਾਂ ਇੱਕ ਚਲਿਆ ਜਾਵੇ, ਉਹਦਾ ਬਹੁਤ ਦੁੱਖ ਹੁੰਦਾ ਹੈ। ਇਹ ਤਾਂ ਪੰਜ ਪਰਿਵਾਰਾਂ ਦੀ ਗੱਲ ਹੈ ਬਾਈ ਜੀ। ਕਮਾਉਣ ਵਾਲੇ ਸਾਰੇ ਮੈਨੂੰ ਲੱਗਦਾ ਜ਼ਿਆਦਾਤਰ ਪ੍ਰਵਾਸੀ ਵੀਰ ਸੀ ਇੱਥੇ। ਉਹ ਪੰਜ ਪਰਿਵਾਰ ਮੰਨੋ ਵੀ ਤੁਸੀਂ ਜਿਹੜੇ ਅੱਜ ਉਜੜੇ ਹੈ।
ਬਹੁਤ ਦੁੱਖ ਦੀ ਗੱਲ ਹੈ ਜੀ।
ਤੁਹਾਡੀ ਟੀਮ ਸਾਰੀ ਇੱਥੇ ਐਕਟਿਵ ਹੋਈ, ਪਹੁੰਚੀ। ਟੀਮ ਵੱਲੋਂ ਆਖਿਰਕਾਰ ਆਪਦੇ ਤੇ ਰਿਸਕ ਲੈ ਕੇ ਉਹਨਾਂ ਦੀ ਸੇਵਾ ਕਰਨੀ, ਮਾਨਵਤਾ ਭਲਾਈ ਦੇ ਕਾਰਜ ਕਰਨੇ, ਆਖਿਰਕਾਰ ਕਿਤੇ ਨਾ ਕਿਤੇ ਆਪਦੇ ਮਨ 'ਚ ਵੀ ਡਰ ਬਹਿੰਦਾ ਹੋਣਾ।
ਇਹ ਬਾਈ ਜੀ, ਸਾਨੂੰ ਜਿਹੜੀ ਸਿੱਖਿਆ ਹੈ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ ਦਿੱਤੀ ਹੈ, ਉਸੇ ਦੀ ਅਸੀਂ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਕਮੇਟੀ ਬਣਾਈ ਹੈ, ਜਿਹੜੀ ਆ ਤੁਸੀਂ ਡਰੈਸ ਵੀ ਦੇਖ ਰਹੇ ਹੋ ਪੂਰੀ, ਇਹਦੇ ਅੰਡਰ ਅਸੀਂ ਸੇਵਾ ਕਰਦੇ ਹਾਂ ਬਾਈ ਜੀ। ਸਭ ਆਪਦੇ ਰਿਸਕ ਤੇ ਆਪਦੇ ਖਰਚਾ ਲਾ ਕੇ ਆਉਂਦੇ ਆ। ਆਪਦੀ ਟੀਮ ਸਾਰਿਆਂ ਨੇ ਆਪਦੀ ਬਣਾਈ ਹੋਈ ਹੈ। ਉਹਨਾਂ ਦੇ ਹੁਕਮ ਅਨੁਸਾਰ ਜਿਵੇਂ ਬਣੀ ਹੈ, ਉਵੇਂ ਸਾਰੀ ਟੀਮ ਇੱਥੇ ਵੱਧ ਤੋਂ ਵੱਧ ਪਹੁੰਚੀ। ਲਗਭਗ ਅੱਧੇ ਘੰਟੇ ਦੇ ਵਿੱਚ ਅਸੀਂ ਪਹੁੰਚ ਗਏ ਸੀ ਸਾਰੇ, ਰਾਹਤ ਕਾਰਜ ਸ਼ੁਰੂ ਕਰਤੇ।
ਕੀ ਆਮ ਜਨਤਾ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਸ ਤਰ੍ਹਾਂ ਦੀ ਜਿਹੜੀ ਡਰ ਦਾ, ਭੈ ਦਾ ਮਾਹੌਲ ਬਣਿਆ ਆਸੇ-ਪਾਸੇ ਦੇ ਇਲਾਕੇ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ, ਹੁਣ ਲਗਭਗ ਕਲੀਅਰ ਹੈ ਸਾਰਾ, ਪੂਰਾ ਕਲੀਅਰ ਕਰਤਾ ਜਮਾਂ, ਫਰਸ਼ ਤਾਈਂ ਦੇਖ ਲਏ। ਜਿੰਨੀਆਂ ਡੈੱਡ ਬੋਡੀਜ਼ ਸੀ ਜਾਂ ਥੱਲੇ ਦੱਬੇ ਹੋਏ ਸੀ, ਸਾਰੇ ਕੱਢ ਲਏ ਗਏ ਆ। ਹੁਣ ਕੋਈ ਨਹੀਂ ਇੱਥੇ ਡਰ ਭੈ ਦਾ। ਸਾਰਾ ਜਿਹੜਾ ਸਮਾਨ ਸੀ ਉਹ ਅੱਡ ਰੱਖ ਦਿੱਤਾ ਗਿਆ ਹੈ। ਜਿਹੜੇ ਕੋਈ ਜਵਲਨਸ਼ੀਲ ਪਦਾਰਥ ਸੀ ਉਹ ਅੱਡ ਰੱਖ ਦਿੱਤੇ ਗਏ ਹੈ। ਸਾਰਾ ਪ੍ਰਸ਼ਾਸਨ ਨੂੰ ਸੰਭਲਾ ਦਿੱਤਾ ਗਿਆ ਜੀ। ਜਿਹੜੇ ਡੈੱਡ ਬੋਡੀ ਸੀ ਉਹਨਾਂ ਦੀਆਂ ਆਈਡੀਜ਼, ਜਿਹੜੇ ਕੋਈ ਮੋਬਾਈਲ ਜੋ ਵੀ ਮਿਲਿਆ, ਉਹ ਪ੍ਰਸ਼ਾਸਨ ਨੂੰ ਸੰਭਾ ਦਿੱਤਾ ਗਿਆ ਜੀ ਇੱਥੇ।
ਤਾਂ ਲਗਾਤਾਰ ਡੇਰਾ ਸੱਚਾ ਸੌਦਾ ਦੀ ਜਿਹੜੀ ਟੀਮ ਹੈ, ਉਹ ਆਪਣੇ ਜਿਹੜੇ ਰਾਹਤ ਕਾਰਜ ਹੈ ਉਹਨਾਂ ਨੂੰ ਕੀਤਾ ਉਹਨਾਂ ਨੇ, ਤੇ ਆਖਿਰਕਾਰ ਕਿਤੇ ਨਾ ਕਿਤੇ ਉਹ ਜਿਹੜਾ ਮਿਸ਼ਨ ਸੀ ਉਹ ਸਿਰੇ ਵੀ ਡੇਰਾ ਸੱਚਾ ਸੌਦਾ ਦੀ ਟੀਮ ਨੇ ਲਗਾਇਆ ਹੈ ਕਿ ਆਖਿਰਕਾਰ ਐਡਾ ਵੱਡਾ ਹਾਦਸਾ ਹੋਣਾ, ਪਿੰਡ ਦੇ ਵਿੱਚ ਡਰ ਦਾ, ਭੈ ਦਾ ਮਾਹੌਲ ਬਣ ਜਾਣਾ, ਆਖਿਰਕਾਰ ਲੋਕਾਂ ਦੇ ਵਿੱਚ, ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਡਰ ਜਾਣਾ ਕਿ ਐਡਾ ਵੱਡਾ ਧਮਾਕਾ ਹੋਣਾ, ਕਿ ਮਾਹੌਲ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਡਰ ਦਾ ਮਾਹੌਲ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਵੀ ਬਣਿਆ ਸੀ। ਤਾਂ ਉੱਥੇ ਡੇਰਾ ਸੱਚਾ ਸੌਦਾ ਦੀ ਟੀਮ ਨੇ ਬਹੁਤ ਜਿਹੜਾ ਚੰਗਾ ਕਾਰਿਆ ਕਰਦੇ ਹੋਏ ਇੱਕ ਮਿਸਾਲ ਕਾਇਮ ਕੀਤੀ ਹੈ। ਤਾਂ ਇਹੀ ਟੀਮ ਜਿਹੜੀ ਹੈ ਤਰੱਕੀਆਂ ਤੇ ਲੋਕਾਂ ਦੀ ਜਿਹੜੀਆਂ ਦੁਆਵਾਂ ਲੈਣ ਦੇ ਲਈ ਭਾਗੀਦਾਰ ਹੈ। ਦੈਨਿਕ Punjab Haryana live ਤੋਂ ਜਤਿਨ ਲੰਬੀ।